ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਦਾ Punjab Bulletin. ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੀ ਸਲਾਹ, ਕਿਹਾ ਮਰਨ ਵਰਤ ਨੂੰ ਸਮਾਪਤ ਕਰਨ ਡੱਲੇਵਾਲ, ਸੂਝਵਾਨ ਲੀਡਰ ਬਣਨ ਲਈ ਲੱਗਦੇ ਨੇ ਕਈ ਸਾਲ, ਹਰ ਕੋਈ ਨਹੀਂ ਬਣ ਸਕਦਾ ਡੱਲੇਵਾਲ। ਕੇਂਦਰੀ ਮੰਤਰੀ ਰਵਨੀਤ ਬਿੱਟੂ ਵੱਲੋਂ ਲਗਾਏ ਗਏ ਆਮ ਆਦਮੀ ਪਾਰਟੀ ਤੇ ਵੱਡੇ ਇਲਜ਼ਾਮ, ਕਿਹਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਧਮਕਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਮੁੱਖ ਮੰਤਰੀ bhagwant mann ਪਹੁੰਚੇ ਨੰਗਲ ਦੇ ਗੈਸਟ ਹਾਊਸ, ਪਰਿਵਾਰ ਸਮੇਤ ਲਗਾਏ ਪੌਦੇ, ਸਰਬ ਦੇ ਭਲੇ ਦੀ ਕੀਤੀ ਅਰਦਾਸ। ਨਗਰ ਨਿਗਮ ਚੋਣਾਂ ਲਈ ਆਪ ਉਮੀਦਵਾਰਾਂ ਦੀ ਲਿਸਟ ਜਾਰੀ, ਪੰਜਾਬ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਵੱਡਾ ਦਾਅਵਾ, ਕਿਹਾ ਇਹਨਾਂ ਚੋਣਾਂ 'ਚ ਆਮ ਆਦਮੀ ਪਾਰਟੀ ਕਰੇਗੀ ਵੱਡੀ ਜਿੱਤ ਪ੍ਰਾਪਤ। ਹੁਣ ਖਬਰਾਂ ਵਿਸਤਾਰ ਨਾਲ। ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ ਹੈ, ਪੁਲਿਸ ਵੱਲੋਂ ਵੀ ਤੰਗ ਕੀਤਾ ਜਾ ਰਿਹਾ ਹੈ, ਕਾਗਜ਼ ਦਾਖਲ ਕਰਨ ਤੋਂ ਰੋਕਣ ਦੇ ਲਈ ਕਈ ਹੱਥਕੰਡੇ ਅਪਣਾਏ ਜਾ ਰਹੇ ਨੇ। ਰਵਨੀਤ ਬਿੱਟੂ ਨੇ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਧੱਕੇਸ਼ਾਹੀ ਕੀਤੀ ਤਾਂ ਕੇਂਦਰ ਸਰਕਾਰ ਤੋਂ ਕਰਾਵਾਂਗੇ ਜਿਹੜੀ ਕਾਰਵਾਈ।
ਧਮਕਾ ਰਹੀ ਆ, ਉਹਨਾਂ ਤੇ ਕੇਸ ਪਾ ਰਹੀ ਆ। ਉਹ ਚੀਜ਼ਾਂ ਵੱਖ-ਵੱਖ ਜਗ੍ਹਾ ਤੋਂ ਤੁਹਾਡੇ ਵੀ ਮੂਹਰੇ ਆਈਆਂ ਤੇ ਕੁਝ ਅਸੀਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਕਿਸ ਤਰੀਕੇ ਨਾਲ ਸਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ। ਇਸੇ ਕਰਕੇ ਖਾਸ ਤੌਰ ਤੇ ਹਾਈ ਕਮਾਂਡ ਨੇ, ਚਾਹੇ ਅਸ਼ਵਨੀ ਜੀ ਨੇ, ਚਾਹੇ ਮੈਂ ਬੈਠਾ ਹਾਂ, ਚਾਹੇ ਚੀਮਾ ਸਾਹਿਬ, ਚਾਹੇ ਗਰੇਵਾਲ ਸਾਹਿਬ, ਸਭ ਨੂੰ ਪਟਿਆਲੇ ਅੱਜ ਮਹਾਰਾਣੀ ਸਾਹਿਬ ਕੋਲ ਭੇਜਿਆ ਏ। ਤੇ ਮੈਂ ਇੱਕ ਗੱਲ ਸਾਫ਼ ਜੀ ਕਹਿਣਾ ਚਾਹੁੰਦਾ, ਕੋਈ ਉਰੇ ਨਵਾਂ ਪੋਲੀਟੀਕਲ ਅਸੀਂ ਲੋਕ ਨਹੀਂ ਗੇ। ਅਸੀਂ ਸਰਕਾਰਾਂ ਵੀ ਦੇਖੀਆਂ, ਅਸੀਂ ਆਪੋਜੀਸ਼ਨਾਂ ਵੀ ਦੇਖੀਆਂ, ਅਸੀਂ ਮੁੱਖ ਮੰਤਰੀ ਵੀ ਸ਼ਿਪਾਂ ਦੇਖੀਆਂ, ਤੇ ਪਰ ਗੱਲ ਇੰਨੀ ਆ, ਇੱਕ ਗੱਲ ਮੈਂ ਪਹਿਲਾਂ ਤਾਂ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ, ਆਫੀਸਰ ਸਾਹਿਬਾਨ ਇਲੈਕਸ਼ਨ ਕਮਿਸ਼ਨ ਦੇ ਅੰਡਰ ਨੇ। ਦੂਜੀ ਗੱਲ, ਮੈਂ ਕੋਈ ਡਰਾਉਣ ਵਾਲੀ ਜਾਂ ਐਸੀ ਗੱਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਵੀ ਜਿਹੜੇ ਆਫੀਸਰ ਨੇ ਉਹਨਾਂ ਦੇ ਉਰੇ ਆਈ ਪੀ ਐਸ ਲਿਖਿਆ ਹੁੰਦਾ, ਜਿਹੜੇ ਸੀਨੀਅਰ ਮੋਸਟ ਨੇ ਜਾਂ ਉਹ I S. ਜੇ ਉਹ ਸੰਵਿਧਾਨ, ਹੁਣੇ ਅਸ਼ਵਨੀ ਤੇ ਮਹਾਰਾਣੀ ਸਾਹਿਬ ਅਸੀਂ ਗੱਲ ਕਰ ਰਹੇ ਸੀ ਵੀ ਹਰ ਇਹਨਾਂ ਦਾ ਇੱਥੇ ਅਲਾਇੰਸ ਦਾ ਬੰਦਾ ਉਹ ਸੰਵਿਧਾਨ ਰੋਜ਼ ਉਹ ਲਾਲ ਕਿਤਾਬ ਆ ਜਿਹੜੀ ਇਹਨਾਂ ਦੇ ਹੱਥਾਂ 'ਚ ਹੁੰਦੀ ਆ, ਵਿੱਚੋਂ ਚਾਹੇ ਖਾਲੀ ਹੁੰਦੀ ਆ ਉਹ ਅਲੱਗ ਗੱਲ ਆ, ਪਰ ਸੰਵਿਧਾਨ ਸੰਵਿਧਾਨ ਦੀ ਦੁਹਾਈ ਦਿੰਦੇ ਆ। ਅੱਜ ਵੀ ਸਵੇਰੇ ਖੜੇ ਪਾਰਲੀਮੈਂਟ 'ਚ ਇਹੀ ਕਰ ਰਹੇ ਸੀ। ਤੇ ਇਹ ਸੰਵਿਧਾਨ ਦੀ ਗੱਲ ਕਰਨ ਵਾਲੇ ਤੇ ਇੱਥੇ ਕੀ ਕਰ ਰਹੇ ਆ ਪੰਜਾਬ 'ਚ? ਮੰਨਦੇ ਹਾਂ ਅਸੀਂ ਵੀ ਪਹਿਲਾਂ ਤਾਂ ਤੁਸੀਂ ਇਲੈਕਸ਼ਨਾਂ ਤੋਂ ਹੀ ਭੱਜੇ ਰਹੇ ਤਿੰਨ ਸਾਲ, ਇਲੈਕਸ਼ਨਾਂ ਤੋਂ ਤੁਸੀਂ ਬਿਲਕੁਲ ਤੁਸੀਂ, ਮੈਂ ਸਮਝਦਾ ਜੇ ਸੁਪਰੀਮ ਕੋਰਟ ਨਾ ਆਉਂਦੀ, ਤੁਸੀਂ ਇਲੈਕਸ਼ਨ ਹੀ ਨਹੀਂ ਕਰਾਉਣੀ ਸੀ, ਲੋਕਾਂ ਦਾ ਹੱਕ ਹੀ ਨਹੀਂ ਮਿਲਣਾ ਸੀ। ਹੁਣ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਆਈ ਪੀ ਐਸ ਤੇ ਆਈ ਏ ਐਸ ਆਫੀਸਰ ਫੇਰ ਨਾ ਕਹਿਣ, ਜੇ ਕੋਈ ਵੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਤੋਂ ਕੁਤਾਹੀ ਕੀਤੀ ਤੇ ਫਿਰ ਮੈਂ ਧਮਕੀ ਨਹੀਂ ਦੇਣ ਵਾਲੀ ਗੱਲ, ਡਰਾਉਣ ਵਾਲੀ ਨਹੀਂ, ਇਹ ਸੈਂਟਰ ਨਾਲ ਰਿਲੇਟਡ ਨੇ, ਸੈਂਟਰ ਨਾਲ ਸੰਬੰਧ ਨੇ। ਫੇਰ ਕੱਲ੍ਹ ਨੂੰ ਨਾ ਕਹਿਣ ਵੀ ਕੋਈ ਇਹਨਾਂ ਦੀ ਸ਼ਿਕਾਇਤ ਹੋਈ, ਕੋਈ ਇਹਨਾਂ ਦਾ ਸਾਹਮਣੇ ਬਿਲਕੁਲ ਪ੍ਰੂਫ ਆ ਗਿਆ, ਤੇ ਫਿਰ ਜ਼ਿੰਮੇਵਾਰ ਇਹ ਆਪ ਹੋਣਗੇ ਆਪਣੇ। ਫਿਰ ਸਾਨੂੰ ਇਹ ਐਸਐਸਪੀ, ਡੀਸੀ, ਕਮਿਸ਼ਨਰ ਜਾਂ ਬਾਕੀ ਜਿਹੜੇ ਆਫੀਸਰ, ਮੈਂ ਇਹ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜਿਹੜੇ ਥੱਲੇ ਪੀਪੀਐਸ ਨੇ, ਪੀਸੀਐਸ ਨੇ ਜਾਂ ਉਦੋਂ ਥੱਲੇ ਨੇ, ਉਹ ਵੀ ਜੇ ਸਾਡੇ ਕੋਲ ਕੋਈ ਪ੍ਰੂਫ ਹੋਏ ਤੇ ਸਿੱਧੀ ਅਸੀਂ ਐਫ ਆਈ ਆਰ ਤੱਕ ਦਰਜ ਕਰਾਵਾਂਗੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਦੇ ਥਰੂ ਕਰਾਈਏ, ਚਾਹੇ ਅਸੀਂ ਕੋਰਟ ਦੇ ਥਰੂ ਕਰਾਈਏ।
ਦੂਜੇ ਪਾਸੇ ਕਿਸਾਨਾਂ ਦੀ ਗੱਲ ਕਰਦੇ ਹਾਂ, ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਸਰਕਾਰ ਤੇਈ ਫਸਲਾਂ ਦੀ ਐਮਐਸਪੀ ਦੇਣ ਬਾਰੇ ਗੱਲ ਕਰੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਪ੍ਰਤੀ ਚਿੰਤਾ ਪ੍ਰਗਟ ਕਰਦਿਆਂ ਬਿੱਟੂ ਨੇ ਕਿਹਾ ਕਿ ਕਿਸਾਨਾਂ ਪ੍ਰਤੀ ਕੇਂਦਰ ਸਰਕਾਰ ਪੂਰੀ ਤਰ੍ਹਾਂ ਗੰਭੀਰ ਹੈ। ਮੋਦੀ ਸਰਕਾਰ ਹੀ ਪਹਿਲੀ ਸਰਕਾਰ ਹੈ ਜਿਸ ਨੇ ਐਮਐਸਪੀ 'ਚ ਸਭ ਤੋਂ ਵੱਧ ਜਿਹੜਾ ਵਾਧਾ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੇਂਦਰ ਦੇ ਮੰਤਰੀਆਂ ਵੱਲੋਂ ਵੀ ਕਿਸਾਨਾਂ ਨਾਲ ਛੇ ਮੀਟਿੰਗਾਂ ਕੀਤੀਆਂ ਜਾ ਚੁੱਕੀਆਂ ਨੇ, ਪਰ ਗੱਲ ਬੈਠ ਕੇ ਮੁਕਾਣੀ ਚਾਹੀਦੀ ਹੈ।
ਛੱਜ ਤਾਂ ਬੋਲੇ ਛਾਨਣੀ ਕੀ ਬੋਲੇ।
ਸਰ ਸਾਹਮਣੇ।
ਤੇਈ ਫਸਲਾਂ ਦਾ ਪਹਿਲਾਂ ਸੰਧਵਾਂ ਸਾਹਿਬ ਤੇ ਜਿੰਨੇ ਵੀ ਇਹਨਾਂ ਦੇ ਐਮਐਲਏ ਨੇ, ਜਿੰਨੇ ਵੀ ਇਹਨਾਂ ਦੇ ਮੰਤਰੀ ਆ, ਤੇਈ ਫਸਲਾਂ ਦੀ ਐਮਐਸਪੀ ਤੇ ਗੱਲ ਕਰਨ। ਕਿਸੇ ਸਾਨੂੰ ਜਾਂ ਕਿਸੇ ਨੂੰ ਸਲਾਹਾਂ ਦੇਣ ਦੀ ਲੋੜ ਨਹੀਂ। ਇਹ ਲੋੜ ਕਿਉਂ ਪੈ ਰਹੀ ਹੈ ਧਰਨੇ ਤੇ ਜਾਣ ਦੀ? ਕਿਉਂ ਡੱਲੇਵਾਲ ਸਾਹਿਬ ਪਏ ਆ ਧਰਨੇ ਤੇ? ਚੁਟਕੀ ਕਿੱਥੇ ਗਈ ਤੁਹਾਡੀ? ਚੁਟਕੀ ਤੇਈ ਤੇਈ ਫਸਲਾਂ ਦੀ ਐਮਐਸਪੀ ਕਿੱਥੇ ਗਈ? ਤੁਸੀਂ ਬਾਕੀ ਛੱਡੋ, ਅਸੀਂ ਕਹਿੰਦੇ ਆ ਵੀ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਤੇਈ ਫਸਲਾਂ ਦੇ ਐਮਐਸਪੀ ਅਸੀਂ ਦਵਾਂਗੇ, ਉਹਦੀ ਗੱਲ ਕਰੋ ਮਹਾਰਾਜ, ਉਹਦੀ ਗੱਲ ਕਰੋ, ਬਾਕੀ ਛੱਡੋ ਤੁਸੀਂ।
ਬਿੱਟੂ ਸਾਹਿਬ, ਇੱਕ ਵੀਡੀਓ ਜਿਹੜੀ ਸਾਹਮਣੇ ਆਈ, ਤੁਸੀਂ ਜ਼ਿਕਰ ਕਰ ਦਿਓ ਵੀ ਕਿੱਥੇ ਦੀ ਵੀਡੀਓ ਹੈ, ਕਿਉਂਕਿ ਲੋਕਾਂ ਨੂੰ ਐਨਓਸੀ ਲੈਣ ਲਈ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਤੁਹਾਡੇ ਕੋਲ ਵੀਡੀਓ ਸਾਹਮਣੇ ਆਈ, ਉਹ ਜਾਰੀ ਕਰ ਦਿਓ।
ਇੱਕ ਮਿੰਟ, ਇੱਕ ਮਿੰਟ, ਮੈਂ ਉਹ ਵੀ ਕਰਨਾ। ਪਹਿਲਾਂ ਸਤਿਕਾਰਯੋਗ ਇੱਕ ਗੱਲ ਸੁਣੋ, ਡੱਲੇਵਾਲ ਸਾਹਿਬ ਬਹੁਤ ਸਤਿਕਾਰਯੋਗ ਨੇ, ਉਹਨਾਂ ਦੀ ਸਿਹਤ ਦੀ ਬਹੁਤ ਬੜੀ ਚਿੰਤਾ ਏ, ਹਰ ਵੇਲੇ ਡਾਕਟਰ ਉਹਨਾਂ ਨੂੰ ਮੋਨੀਟਰ ਕਰ ਰਹੇ ਆ। ਦੂਜੀ ਗੱਲ, ਜਿਹੜੇ ਵੀ ਐਨਡੀਏ ਸਰਕਾਰ ਵੇਲੇ, ਅਸੀਂ ਕਾਂਗਰਸ 'ਚ ਵੀ ਰਹੇ ਹਾਂ, ਮੈਂ ਇਹ ਕਹਿਣਾ ਵੀ ਜਿੰਨਾ ਬੀਜੇਪੀ ਦੀ ਸਰਕਾਰ, ਐਨਡੀਏ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਅਸ਼ਵਨੀ ਜੀ ਹੁਣੀ ਐਮਐਲਏ ਨੇ, ਪ੍ਰਧਾਨ ਰਹੇ ਨੇ, ਜਿੰਨਾ ਇਸ ਵੇਲੇ ਫਸਲ ਤੇਈ ਸੌ ਵੀਹ ਰੁਪਏ ਮਿਲੇ, ਕਦੇ ਵੀ ਇੰਨਾ ਭਾਅ, ਮੈਂ ਉਸ ਪਾਰਲੀਮੈਂਟ 'ਚ ਹੀ ਬਹਿੰਦਾ ਹਾਂ, ਪੰਦਰਾਂ ਸਾਲ ਮੈਨੂੰ ਕਾਂਗਰਸ 'ਚ ਬੈਠੇ ਅਸੀਂ ਮਾਰਨ, ਉਸ ਤੋਂ ਬਾਅਦ ਹੁਣ ਬੈਠੇ ਹਾਂ, ਕਦੇ ਵੀ ਭਾਅ ਇੰਨੇ ਨਹੀਂ ਵਧੇ। ਇਸੇ ਕਰਕੇ ਬੀਜੇਪੀ ਜੁਆਇਨ ਜੁਆਇਨ ਕੀਤੀਆਂ ਏ। ਇਸ ਕਰਕੇ ਜਿੰਨਾ ਪ੍ਰਧਾਨ ਮੰਤਰੀ ਜੀ ਜਿੰਨਾ ਉਹ ਚਿੰਤਿਤ ਨੇ, ਕੋਈ ਵੀ ਚਿੰਤਿਤ ਨਹੀਂ। ਜਿੱਦਣ ਮੈਂ ਮੰਤਰੀ ਬਣਿਆ ਸੀ, ਮੈਂ ਪਹਿਲੇ ਦਿਨ ਬੇਨਤੀ ਹੱਥ ਜੋੜ ਕੇ ਕੀਤੀ ਸੀ ਵੀ ਮੈਂ ਪੰਜਾਬ ਦਾ ਮਿਨਿਸਟਰ ਮੈਨੂੰ ਬਣਾਇਆ ਬੀਜੇਪੀ ਨੇ, ਪ੍ਰਾਈਮ ਮਿਨਿਸਟਰ ਸਾਹਿਬ ਨੇ, ਗੱਲਬਾਤ ਸ਼ੁਰੂ ਕਰੀਏ, ਧਰਨੇ ਤੋਂ ਬਾਅਦ ਦਾ ਫੈਸਲਾ ਹੋਇਆ। ਮੈਂ ਤਾਂ ਉਦਣ ਦਾ ਕਹਿਣਾ ਆਪਾਂ ਬਹਿ ਕੇ ਪਹਿਲਾਂ ਗੱਲ ਆਪਾਂ ਤਾਂ ਕਰ ਲਈਏ। ਅੱਜ ਵੀ ਮੈਂ ਕਹਿਣਾ ਕਿਸੇ ਤਰੀਕੇ ਦੀ ਗੱਲ ਆ, ਮੈਂ ਤਾਂ ਕਹਿਣਾ ਤੁਹਾਨੂੰ ਧਰਨਾ ਤੁਹਾਨੂੰ ਦੇਣ ਦੀ ਕਿਉਂ ਲੋੜ ਪਵੇ, ਮੈਂ ਧਰਨਾ ਦਊਂਗਾ।
ਮੁੱਖ ਮੰਤਰੀ bhagwant mann ਅੱਜ ਆਪਣੀ ਨੰਗਲ ਫੇਰੀ ਦੇ ਦੌਰਾਨ ਨੰਗਲ ਦੇ ਗੈਸਟ ਹਾਊਸ ਵਿਖੇ ਆਪਣੇ ਪਰਿਵਾਰ ਸਮੇਤ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪੌਦੇ ਵੀ ਲਗਾਏ ਗਏ ਨੇ। ਮੁੱਖ ਮੰਤਰੀ bhagwant mann ਅੱਜ ਆਪਣੀ ਨੰਗਲ ਫੇਰੀ ਦੇ ਦੌਰਾਨ ਨੰਗਲ ਦੇ ਗੈਸਟ ਹਾਊਸ ਵਿਖੇ ਆਪਣੇ ਪਰਿਵਾਰ ਸਮੇਤ ਪਹੁੰਚੇ। ਉੱਥੇ ਉਹਨਾਂ ਦੇ ਵੱਲੋਂ ਵਾਤਾਵਰਣ ਨੂੰ ਦੇਖਦਿਆਂ ਪੌਦੇ ਵੀ ਲਗਾਏ ਗਏ। ਇਸ ਦੌਰਾਨ ਉਹ ਪਰਿਵਾਰ ਸਮੇਤ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਯਾਦਗਾਰੀ ਅਸਥਾਨ ਗੁਰਦੁਆਰਾ ਸ੍ਰੀ ਵਿਭੋਰ ਸਾਹਿਬ ਵਿਖੇ ਵੀ ਨਤਮਸਤਕ ਹੋਏ ਅਤੇ ਗੁਰੂ ਚਰਨਾਂ 'ਚ ਸੀਸ ਨਿਵਾਉਂਦੇ ਹੋਏ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਮੌਜੂਦ ਸੀ। ਦੱਸ ਦਈਏ ਕਿ ਅੱਜ ਕਿਸਾਨਾਂ ਵੱਲੋਂ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਅਰਦਾਸ ਦਿਵਸ ਵਜੋਂ ਪੰਜਾਬੀਆਂ ਨੂੰ ਅਰਦਾਸ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਕਿ ਉਹ ਸਿਹਤਮੰਦ ਰਹਿਣ। ਇਸ ਕਰਕੇ ਲੋਕ ਇਸ ਅਰਦਾਸ ਨੂੰ ਉਸ ਨਾਲ ਜੋੜ ਕੇ ਵੀ ਵੇਖ ਰਹੇ ਨੇ। ਪੰਜਾਬ ਆਪ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਨਗਰ ਨਿਗਮ ਚੋਣਾਂ ਲਈ ਆਪ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇਸ ਲਿਸਟ ਦੇ ਵਿੱਚ ਸੱਤ ਸੌ ਚੁਰਾਸੀ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਵੱਡਾ ਦਾਅਵਾ ਕੀਤਾ ਗਿਆ ਕਿ ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ।
ਇੱਕੀ ਤਾਰੀਖ ਨੂੰ ਯੂਐਲਬੀ ਦੀਆਂ ਅਰਬਨ ਲੋਕਲ ਬਾਡੀਜ਼ ਦੀਆਂ ਇਲੈਕਸ਼ਨਸ ਨੇ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਛਿਆਲੀ ਜਗ੍ਹਾ ਦੇ ਉੱਪਰ ਇਹ ਇਲੈਕਸ਼ਨ ਹੋਣ ਜਾ ਰਹੀ ਹੈ ਕਾਰਪੋਰੇਸ਼ਨ ਔਰ ਕਮੇਟੀਆਂ ਦੇ ਵਿੱਚ, ਔਰ ਉਣਤਾਲੀ ਜੋ ਬਾਈ ਇਲੈਕਸ਼ਨ ਨੇ ਉਹ ਹੋਣ ਜਾ ਰਹੀਆਂ ਨੇ। ਇਹਨਾਂ ਬਾਈ ਇਲੈਕਸ਼ਨਸ ਪੰਜਾਬ ਦੇ ਸਮੁੱਚੇ ਸ਼ਹਿਰਾਂ ਦੇ ਵਿੱਚ ਸਤਾਸੀ ਥਾਵਾਂ ਦੇ ਉੱਪਰ ਨੌ ਸੌ ਸਤੱਤਰ ਵਾਰਡਾਂ ਦੇ ਉੱਪਰ ਨੇ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਔਰ ਅਸੀਂ ਆਮ ਆਦਮੀ ਪਾਰਟੀ ਵੱਲੋਂ, ਕਿਉਂਕਿ ਪਿਛਲੇ ਢਾਈ ਪੌਣੇ ਤਿੰਨ ਸਾਲ ਤੋਂ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੇਤਹਾਸ਼ਾ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਹੋਏ ਨੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ। ਪਿਛਲੇ ਸਮੇਂ ਦੇ ਵਿੱਚ ਚਾਹੇ ਪੰਚਾਇਤਾਂ ਦੀ ਗੱਲ ਕਰ ਲਈਏ, ਤਿੰਨ ਬਾਈ ਇਲੈਕਸ਼ਨ ਦੀ ਗੱਲ ਕਰ ਲਈਏ, ਬਹੁਤ ਵੱਡਾ ਫਤਵਾ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ। ਸੋ ਉਸੇ ਜੋਸ਼ੋ ਖਰੋਸ਼ ਦੇ ਨਾਲ ਔਰ ਕੰਮਾਂ ਦਾ ਏਜੰਡਾ ਲੈ ਕੇ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਸ਼ਹਿਰੀ ਏਰੀਆਜ਼ ਦੇ ਵਿੱਚ ਜਾਣ ਦੇ ਲਈ ਤਿਆਰ ਹੈ। ਤੇ ਪਰਸੋਂ ਨੋਮੀਨੇਸ਼ਨ ਹੈ ਜਿਹੜੀ ਉਹ ਸ਼ੁਰੂ ਹੋਈ ਸੀਗੀ, ਕੱਲ ਸ਼ਾਮ ਤੱਕ ਨੋਮੀਨੇਸ਼ਨਸ ਫਾਈਲ ਹੋਣੀਆਂ ਨੇ। ਔਰ ਅੱਜ ਅਸੀਂ ਇਹਨਾਂ ਨੌ ਸੌ ਸਤੱਤਰ ਵਾਰਡਸ ਦੇ ਵਿੱਚੋਂ ਸੱਤ ਸੌ ਚੁਰਾਸੀ ਵਾਰਡ ਨੇ ਜਿਹੜੇ ਉਹ ਸਾਡੇ ਫਾਈਨਲਾਈਜ਼ ਹੋ ਚੁੱਕੇ, ਬਾਕੀ ਦੇ ਉੱਪਰ ਜੋ ਕੁਝ ਡਿਸਕਸ਼ਨਸ ਔਰ ਡੈਲੀਬ੍ਰੇਸ਼ਨਸ ਨੇ ਉਹ ਚੱਲ ਰਹੀਆਂ ਨੇ। ਔਰ ਮੈਨੂੰ ਤੁਹਾਨੂੰ ਇਹ ਦੱਸਦੇ ਹੋਏ ਬੇਤਹਾਸ਼ਾ ਖੁਸ਼ੀ, ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿਹੜੀਆਂ ਪਾਰਟੀਆਂ, ਚਾਹੇ ਕਾਂਗਰਸ ਚਾਹੇ ਬੀਜੇਪੀ, ਜਿਹੜੀਆਂ ਕਹਿੰਦੀਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਦਾ ਸ਼ਹਿਰਾਂ ਦੇ ਵਿੱਚ ਉਧਾਰ ਨਹੀਂ ਜਾਂ ਕਾਰਪੋਰੇਸ਼ਨਾਂ ਦੇ ਵਿੱਚ ਕੰਮ ਨਹੀਂ ਹੋਏ ਜਾਂ ਇਸ ਤਰੀਕੇ ਦੀਆਂ ਗੱਲਾਂ ਕਰਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਸੀਗੇ, ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਨੌ ਸੌ ਸਤੱਤਰ ਵਾਰਡਸ ਪਿੱਛੇ ਆਮ ਆਦਮੀ ਪਾਰਟੀ ਕੋਲ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਤਕਰੀਬਨ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਸਾਡੇ ਕੋਲੇ ਪੰਜ ਹਜ਼ਾਰ ਪਲੱਸ ਨੇ ਜਿਹੜੀਆਂ ਉਹ ਐਪਲੀਕੇਸ਼ਨਸ ਆਈਆਂ। ਕਈ ਵਾਰਡਸ ਦੇ ਉੱਪਰ ਤਾਂ ਟਿਕਟ ਐਸਪੀਰੈਂਟਸ ਜਿਹੜੇ ਟਿਕਟਾਂ ਦੇ ਚਾਹਵਾਨ ਨੇ ਉਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਵੀਹ ਵੀਹ ਤੱਕ ਐਪਲੀਕੇਸ਼ਨ ਨੇ ਜਿਹੜੀਆਂ ਉਹ ਆਈਆਂ। ਮੈਂ ਬੜੇ ਵਿਸ਼ਵਾਸ ਦੇ ਨਾਲ ਜਿਹੋ ਜਿਹਾ ਰਿਸਪੌਂਸ ਲੋਕਾਂ ਤੋਂ ਸਾਨੂੰ, ਕਿਉਂਕਿ ਆਪਾਂ ਨਾਰਮਲੀ ਇਲੈਕਸ਼ਨਾਂ ਦੇ ਵਿੱਚ ਦੇਖਦੇ ਹਾਂ ਕਿ ਜਿਸ ਪਾਰਟੀ ਦੇ ਜਿੱਤ ਦੇ ਜਿੰਨੇ ਵੱਧ ਚਾਂਸਸ ਹੁੰਦੇ ਨੇ, ਜਿਸ ਪਾਰਟੀ ਦਾ ਜਿੰਨਾ ਵੱਧ ਬੋਲਬਾਲਾ ਹੁੰਦਾ ਹੈ, ਉਹਦੇ ਕੋਲ ਟਿਕਟ ਐਸਪੀਰੈਂਟਸ ਦੇ ਕੈਂਡੀਡੇਟ ਵੀ ਓਨੇ ਹੀ ਵੱਧ ਹੁੰਦੇ ਨੇ। ਸੋ ਜਿਸ ਤਰੀਕੇ ਦੇ ਨਾਲ ਸਾਡੇ ਕੋਲ ਸਾਡਾ ਮਾਹੌਲ ਬਣਿਆ ਹੋਇਆ ਅੱਜ ਕੰਮਾਂ ਦੇ ਆਧਾਰ ਦੇ ਉੱਪਰ ਔਰ ਜੋਸ਼ ਦੇ ਨਾਲ ਸਾਡੇ ਸਾਰੇ ਵਰਕਰ ਸਾਥੀ ਲੱਗੇ ਨੇ, ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹਨਾਂ ਚੋਣਾਂ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਅਸੀਂ ਜਲੰਧਰ ਵੈਸਟ ਲੋਕਾਂ ਨੇ ਜਿਤਾਇਆ, ਜਿਸ ਤਰੀਕੇ ਦੇ ਨਾਲ ਤਕਰੀਬਨ ਅੱਸੀ ਪਚਾਸੀ ਪਰਸੈਂਟ ਦੇ ਕਰੀਬ ਜਿਹੜੀਆਂ ਪੰਚਾਇਤਾਂ ਨੇ ਉਹ ਆਮ ਆਦਮੀ ਪਾਰਟੀ ਦੀਆਂ ਜਿੱਤੀਆਂ, ਨੱਬੇ ਦੇ ਕਰੀਬ ਨੱਬੇ ਪਰਸੈਂਟ ਦੇ ਕਰੀਬ, ਜਿਸ ਤਰੀਕੇ ਦੇ ਨਾਲ ਤਿੰਨ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਦਰਜ ਹੋਈ ਹੈ, ਉਸ ਤਰੀਕੇ ਨਾਲ ਇਹਨਾਂ ਦੇ ਵਿੱਚ ਵੀ ਬਹੁਤ ਗਿਣਤੀ ਦੇ ਨਾਲ ਆਮ ਆਦਮੀ ਪਾਰਟੀ ਜਿਹੜੇ ਕੈਂਡੀਡੇਟ ਸਾਡੇ ਉਹ ਜੇਤੂ ਰਹਿਣਗੇ।
ਇਸ ਤੋਂ ਇਲਾਵਾ ਦੂਜੇ ਪਾਸੇ ਪ੍ਰੈਸ ਕਾਨਫਰੰਸ ਕਰਦਿਆਂ ਅਮਨ ਅਰੋੜਾ ਨੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਰਵਨੀਤ ਬਿੱਟੂ ਨੂੰ ਵੀ ਨਿਸ਼ਾਨੇ ਤੇ ਲਿਆ ਹੈ। ਉਹਨਾਂ ਨੇ ਕਿਹਾ ਕਿ ਕਦੇ ਰਵਨੀਤ ਬਿੱਟੂ ਕਿਸਾਨਾਂ ਲਈ ਗਲਤ ਸ਼ਬਦਾਵਲੀ ਦੀ ਵਰਤੋਂ ਕਰਦੇ ਨੇ ਅਤੇ ਕਦੇ ਕਹਿੰਦੇ ਹਨ ਕਿ ਮੈਂ ਕਿਸਾਨਾਂ ਦੇ ਨਾਲ ਆ। ਉਹਨਾਂ ਨੇ ਕਿਹਾ ਕਿ ਸਿਰਫ ਬਿਆਨਬਾਜ਼ੀ ਨਾਲ ਨਹੀਂ ਸਰਨਾ।
ਦੇ ਤੁਸੀਂ ਪਹਿਲਾਂ ਵਾਲੇ ਬਿਆਨ ਚੱਕ ਕੇ ਦੇਖ ਲਓ, ਉਹ ਤਿੰਨ ਸੌ ਸੱਠ ਡਿਗਰੀਜ਼ ਟਰਨ ਅਰਾਊਂਡ ਕਰਦੇ ਨੇ। ਕਦੇ ਉਹ ਕਿਸਾਨਾਂ ਨੂੰ ਜਾਂ ਕਿਸਾਨ ਜਥੇਬੰਦੀਆਂ ਨੂੰ ਲਈ ਬੜੀ ਭੱਦੀ ਸ਼ਬਦਾਵਲੀ ਜਿਹੜੀ ਉਹ ਵਰਤਦੇ ਨੇ, ਕਦੇ ਉਹ ਕਹਿੰਦੇ ਨੇ ਮੈਂ ਨਾਲਾ ਇਕੱਲੇ ਕਹਿ ਕੇ ਸਾਰਨ ਨਾਲ ਤਾਂ ਕੰਮ ਨਹੀਂ ਚੱਲਣਾ। ਮੈਂ ਬਿੱਟੂ ਜੀ ਦੀ ਗੱਲ ਨੂੰ ਮੰਨ ਲੂੰਗਾ ਜੇ ਉਹ ਸਿਰਫ ਇੰਨਾ ਕਰ ਦੇਣ ਕਿ ਇਹਨਾਂ ਕਿਸਾਨ ਜਥੇਬੰਦੀਆਂ ਦੇ ਸਾਥੀ ਨੇ ਜਿਹੜੇ ਜਿਹੜੇ ਜਿਨ੍ਹਾਂ ਦੇ ਉੱਪਰ ਰੋਜ਼ ਅਥਰੂ ਗੈਸ ਦੇ ਗੋਲੇ, ਡਾਂਗਾ, ਪਾਣੀ ਦੀਆਂ ਵਾਛੜਾਂ ਚਲਾਈਆਂ ਜਾ ਰਹੀਆਂ ਨੇ, ਜੇ ਉਹਨਾਂ ਨੂੰ ਆਪਦੀ ਗੱਡੀ ਦੇ ਵਿੱਚ ਲਿਜਾ ਕੇ ਬਿਠਾ ਕੇ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾ ਦੇਣ ਤੇ ਉਹਨਾਂ ਦੇ ਜਿਹੜੇ ਜਾਇਜ਼ ਮਸਲੇ ਨੇ ਉਹ ਹੱਲ ਕਰਾ ਦੇਣ। ਇਕੱਲੀ ਬਿਆਨਬਾਜ਼ੀ ਨਾਲ ਤਾਂ ਕੰਮ ਨਹੀਂ ਨਾ ਸਰਨਾ ਜੀ। ਬਿੱਟੂ ਜੀ ਕਹਿੰਦੇ ਨੇ ਉੱਥੇ ਮੈਂ ਜਾਊਂਗਾ ਉਹਨਾਂ ਕੋਲੇ ਤੇ ਕਿਸਾਨਾਂ ਨੂੰ ਪੁੱਛ ਲਓ ਕਿ ਦੇਖ ਲਓ ਵੰਡ ਦੇਣਗੇ ਉਹਨਾਂ ਨੂੰ। ਸੋ ਮੇਰੇ ਖਿਆਲ ਦੇ ਵਿੱਚ ਇਹੋ ਜਿਹੀਆਂ ਬਿਆਨਬਾਜ਼ੀਆਂ ਬੇਤੁਕੀਆਂ ਨੇ, ਇਹ ਸਿਰਫ ਔਰ ਸਿਰਫ ਸਿਆਸੀ ਸ਼ੋਸ਼ੇਬਾਜ਼ੀ ਹੋਰ ਕੁਝ। ਦੇਖੋ ਦੇਖੋ ਸਾਡੇ ਵੱਲੋਂ ਤਾਂ ਕੋਸ਼ਿਸ਼ਾਂ ਜਾਰੀ ਨੇ ਜੀ, ਪਰ ਇਹ ਤਾਂ ਹੁਣ ਉਹਨਾਂ ਨੇ ਨੇ ਫੈਸਲਾ ਕਰਨਾ ਕਿ ਉਹਨਾਂ ਨੇ ਕੀ ਕਰਨਾ ਹੈ। ਜੇ ਸਰਕਾਰ ਨੇ ਪਹਿਲਾਂ ਵੀ ਇੱਕ ਕੋਸ਼ਿਸ਼ ਕੀਤੀ ਸੀਗੀ ਕਿ ਉਹਨਾਂ ਦੀ ਚਿੰਤਾ ਪ੍ਰਤੀ, ਉਹਨਾਂ ਦੀ ਸਿਹਤ ਪ੍ਰਤੀ ਚਿੰਤਿਤ ਸੀਗੀ, ਤੇ ਉਸ ਸਮੇਂ ਵੀ ਬਹੁਤ ਕਿਸਾਨ ਜਥੇਬੰਦੀਆਂ ਵੱਲੋਂ ਹੀ ਇੱਕ ਰਿਬਟ ਹੈ ਜਿਹੜਾ ਇੱਕ ਵਿਰੋਧੀ ਪੋਸਚਰਿੰਗ ਹੈ ਜਿਹੜੀ ਉਹ ਕਿਸਾਨ ਜਥੇਬੰਦੀ ਨੇ ਸਰਕਾਰ ਦੇ ਪ੍ਰਤੀ ਪ੍ਰਤੀ ਕੀਤੀ। ਸੋ ਮੇਰੇ ਕਹਿਣ ਦਾ ਮਤਲਬ ਤਾਂ ਇਹ ਹੈ ਕਿ ਇਸ ਚੀਜ਼ ਦੀ ਦੇ ਲਈ ਸਰਕਾਰ ਬੜੀ ਚਿੰਤਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸਾਡੇ ਲਈ, ਪਾਰਟੀ ਦੇ ਲਈ ਬੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹ ਇਸ ਮੂਵਮੈਂਟ ਦੀ ਇੰਟੈਂਸਿਟੀ ਨੂੰ ਸਮਝਦੇ ਹੋਏ ਕਿਸਾਨਾਂ ਨਾਲ ਬੈਠ ਕੇ ਮਸਲਾ ਹੱਲ ਕਰਨ। जो एम एस पी है वो सेंट्रल गवर्नमेंट दे रही है, जहां भी दे रही है, पंजाब में दे रही है, हरियाणा में दे रही है। जितना जो जो फूड ग्रेन है सारा, प्लीज ट्राई टू अंडरस्टैंड, जितना ये आज से नहीं पिछले साठ साल से ये सिस्टम बना हुआ है कि जितना फूड ग्रेन है पंजाब में, चाहे कनक है चाहे चावल है, वो सेंट्रल गवर्नमेंट खरीदती है, सेंट्रल गवर्नमेंट के पूल है, उन्होंने स्टोर करना है, उन्हीं की रिस्पॉन्सिबिलिटी और उन्होंने कंज्यूमिंग स्टेट्स में लेके जाना है। इसमें नायब सिंह सैनी अगर कह रहे हैं तो हरियाणा के किसान पिछले समय में जब जब तीन किसान जो विरोधी कानून लागू हुए थे तो किसान हरियाणा के किसानों ने पार्टिसिपेट क्यों किया? सो मैं समझता हूँ कि ये बड़ा बेतुका बयान है जो जो सैनी साहब दे रहे हैं।
ਹੁਣ ਵੇਲਾ ਹੋ ਚੁੱਕਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਤੇ ਵੱਲ। ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਖੜਦਿਆਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਕੇਂਦਰ ਤੇ ਸੂਬਾ ਸਰਕਾਰ ਨੂੰ ਕਰੜੇ ਹੱਥੀਂ ਲਿਆਏ। ਉਹਨਾਂ ਨੇ ਕਿਹਾ ਕਿ ਕਿਸਾਨ ਆਗੂ ਡੱਲੇਵਾਲ ਸਾਹਿਬ ਦੀ ਸਿਹਤ ਤੇ ਚਿੰਤਾ ਪ੍ਰਗਟ ਕਰਦਿਆਂ ਕਿ ਜਗਜੀਤ ਸਿੰਘ ਡੱਲੇਵਾਲ ਅਤੇ ਪੰਜਾਬ ਦੇ ਲਈ ਸੰਘਰਸ਼ ਕਰ ਰਹੇ ਨੇ। ਸਾਰੇ ਕਿਸਾਨਾਂ ਦੀ ਤੰਦਰੁਸਤੀ ਲਈ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੀ ਸਿਹਤ ਠੀਕ ਰਹੇ।
ਪੰਦਰਾਂ ਸੌ ਇੱਕੀ ਚ ਬਾਬਰ ਨੇ ਪੰਜਾਬ 'ਚ ਤੀਸਰਾ ਹਮਲਾ ਕੀਤਾ ਔਰ ਐਮਨਾਬਾਦ ਸ਼ਹਿਰ ਵਿੱਚ ਬਹੁਤ ਕਤਲੋਗਾਰਤ ਕੀਤੀ, ਜਬਰ ਜਨਾਹ, ਰੇਪ, ਬਲਾਤਕਾਰ, ਔਰਤਾਂ ਦਾ, ਬੱਚਿਆਂ ਦਾ ਘਾਣ ਕੀਤਾ। ਤੇ ਗੁਰੂ ਨਾਨਕ ਸਾਹਿਬ ਨੇ ਫਿਰ ਉਦੋਂ ਫਰਮਾਇਆ ਕਿ ਐਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ? ਬਈ ਇੰਨਾ ਜ਼ੁਲਮ ਹੋਇਆ, ਤੈਨੂੰ ਕੋਈ ਦਰਦ ਨਹੀਂ ਆਇਆ। ਅੱਜ ਪੰਜਾਬ ਦੇ ਹਾਲਾਤ ਇਦਾਂ ਦੇ ਨੇ, ਸਾਡੇ ਕਿਸਾਨ ਭਰਾ ਸ਼ੰਭੂ ਬਾਰਡਰ ਤੇ ਖਨੌਰੀ ਵਿੱਚ ਬੈਠੇ ਨੇ, ਉਹਨਾਂ ਨੂੰ ਕੁੱਟਿਆ ਜਾ ਰਿਹਾ ਵਾ। ਜਿਹੜੇ ਆਪਣੇ ਹੱਕ ਦੀ ਗੱਲ ਮੰਗਣ ਜਾ ਰਹੇ ਨੇ, ਉਹਨਾਂ ਨੂੰ ਉਲਟਾ ਸਰਕਾਰਾਂ ਵੱਲੋਂ ਕੁੱਟਿਆ ਜਾ ਰਿਹਾ ਵਾ। ਔਰ ਸਾਡੇ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਇੱਕ ਬਜ਼ੁਰਗ ਆਗੂ ਨੇ ਕਿਸਾਨ ਯੂਨੀਅਨ ਦੇ, ਉਹ ਸੋਲ੍ਹਵੇਂ ਦਿਨ ਦੇ ਭੁੱਖ ਹੜਤਾਲ ਤੇ ਲੰਮੇ ਪਏ ਹੋਏ ਨੇ ਔਰ ਉਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ, ਉਹਨਾਂ ਦੇ ਸਿਹਤ ਤੇ ਕੁਝ ਵੀ ਹੋ ਸਕਦਾ। ਪਰ ਕਿਸੇ ਸਰਕਾਰ ਨੂੰ, ਜਿਹੜੇ ਬੈਠੇ ਨੇ ਉਹ ਆਪਣੀਆਂ ਚੋਣਾਂ 'ਚ ਮਸਰੂਫ ਨੇ, ਕੋਈ ਭੱਜਾ ਫਿਰਦਾ ਇੱਧਰ ਉੱਧਰ, ਨਾ ਕੇਂਦਰ ਸਰਕਾਰ ਨੂੰ ਕੋਈ ਚਿੰਤਾ ਸਾਡੇ ਦੇਸ਼ ਦੇ ਕਿਸਾਨਾਂ ਦੀ ਤੇ ਨਾ ਸਾਡੀ ਆਪਣੀ ਅਖੌਤੀ ਪੰਜਾਬ ਸਰਕਾਰ ਨੂੰ ਕੋਈ ਚਿੰਤਾ ਵਾ। ਮੇਰੇ ਪਰਿਵਾਰ ਵਿੱਚ ਪਿਛਲੇ ਦਿਨਾਂ 'ਚ ਮੇਰੇ ਮਾਮਾ ਜੀ ਸਵਰਗਵਾਸ ਹੋ ਗਏ ਸੀਗੇ, ਕਰ ਗਏ ਸੀਗੇ, ਇਸ ਕਰਕੇ ਮੈਂ ਨਹੀਂ ਜਾ ਸਕਿਆ। ਤਾਂ ਮੈਂ ਦੋ ਕੁ ਦਿਨ ਤੱਕ ਜਗਜੀਤ ਸਿੰਘ ਡੱਲੇਵਾਲ ਕੋਲ ਚੱਲ ਕੇ ਜਾਊਂਗਾ ਖਨੌਰੀ ਬਾਰਡਰ ਤੇ, ਉਹਨਾਂ ਦੇ ਉਹਨਾਂ ਦੇ ਹਾਲ ਵੀ ਪੁੱਛਾਂਗੇ, ਉਹਨਾਂ ਦੇ ਵਾਸਤੇ ਅਰਦਾਸ ਵੀ ਕਰਾਂਗੇ, ਕਿਉਂਕਿ ਮੈਂ ਸਮਝਦਾ ਕਿ ਅੱਜ ਹਾਲਾਤ ਇਦਾਂ ਦੇ ਨੇ ਕਿ ਜਿਹੜਾ ਪ੍ਰੋਟੈਸਟ ਹੈ ਜਾਂ ਕੋਈ ਜਿਹੜਾ ਵਿਰੋਧ ਆ, ਉਹ ਤਾਂ ਤੁਸੀਂ ਕਿਸੇ ਜਾਗਦੀ ਜ਼ਮੀਰ ਦੇ ਲੋਕਾਂ ਦੇ ਮੂਹਰੇ ਕਰ ਸਕਦੇ ਹੋ ਨਾ। ਜਿਨ੍ਹਾਂ ਦੇ ਅੰਦਰ ਜ਼ਮੀਰ ਹੀ ਹੈ ਨਹੀਂ ਕਿ ਜਿਨ੍ਹਾਂ ਦੀ ਇਨਸਾਨੀਅਤ ਹੀ ਮਰ ਚੁੱਕੀ ਆ, ਉਹਨਾਂ ਨੂੰ ਭਾਵੇਂ ਆਪਾਂ ਲੱਖ ਬੰਦਾ ਖੜਾ ਕਰਕੇ ਉੱਥੇ ਸਾਹਮਣੇ ਵਿਰੋਧ ਕਰੀਏ, ਕਿਸੇ ਨੇ ਸੁਣਨਾ ਹੀ ਨਹੀਂਗਾ। ਆਪਾਂ ਦੇਖਿਆ ਕਿ ਪਹਿਲਾਂ ਜਿਹੜਾ ਐਸ ਕੇ ਐਮ ਨੇ ਕਿੱਡਾ ਵੱਡਾ ਅੰਦੋਲਨ ਕੀਤਾ ਦਿੱਲੀ 'ਚ, ਲੱਖਾਂ ਲੋਕੀ ਦਿੱਲੀ ਜਾ ਕੇ ਉਹਨਾਂ ਦੇ ਬਰੂਹਾਂ ਤੇ ਬੈਠੇ ਰਹੇ। ਸਰਕਾਰ ਦਾ ਕੀ ਕਹਿੰਦੇ ਹੁੰਦੇ ਕਿ ਰੱਤੀ ਭਰ ਉਹਨਾਂ ਦੇ ਫਰਕ ਨਹੀਂ ਪਿਆ ਔਰ ਜੋ ਉਹਨਾਂ ਨੇ ਵਾਅਦੇ ਕੀਤੇ ਅੱਜ ਤੱਕ ਉਹਨਾਂ ਨੇ ਪੂਰੇ ਨਹੀਂ ਕੀਤੇ। ਆਹ ਤਾਂ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਹਾਲਾਤ ਨੇ ਔਰ ਉਹਨਾਂ ਲੋਕਾਂ ਦਾ ਜਿਹੜੇ ਇਸ ਦੇਸ਼ ਦੇ ਵਾਸਤੇ ਅਨਾਜ ਪੈਦਾ ਕਰਦੇ, ਜਿਹੜੇ ਇਸ ਦੇਸ਼ ਦੇ ਬਾਰਡਰਾਂ ਦੇ ਉਹਨਾਂ ਦੇ ਬੱਚੇ ਸ਼ਹੀਦ ਹੁੰਦੇ ਨੇ, ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪੰਜਾਬ ਤੇ ਪੰਜਾਬੀਆਂ ਤੇ ਸਿੱਖਾਂ ਨੇ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ, ਸਭ ਤੋਂ ਜ਼ਿਆਦਾ ਫਾਂਸੀਆਂ ਦੇ ਰੱਸੇ ਚੁੰਮੇ, ਸਭ ਤੋਂ ਜ਼ਿਆਦਾ ਕਾਲੀ ਪਾਣੀ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ, ਆ ਉਹਨਾਂ ਦਾ ਹਸ਼ਰ ਸਾਡੀ ਸਰਕਾਰ ਹੀ ਕਰ ਰਹੀ ਆ। ਤਾਂ ਮੇਰੀ ਸਾਰੀਆਂ ਸਰਕਾਰਾਂ ਨੂੰ ਪੁਰਜ਼ੋਰ ਬੇਨਤੀ ਆ ਕਿ ਜਾਗੋ, ਆਪਣੇ ਅੰਦਰ ਇਨਸਾਨੀਅਤ ਪੈਦਾ ਕਰੋ ਔਰ ਘੱਟੋ ਘੱਟ ਕੁਛ ਨਹੀਂ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕਰੋ। ਅਗਰ ਕੁਛ ਉਹਨਾਂ ਨੂੰ ਹੋ ਗਿਆ ਤੇ ਉਹਦੀ ਸਿੱਧੀ ਜ਼ਿੰਮੇਵਾਰੀ ਪਹਿਲਾਂ ਪੰਜਾਬ ਸਰਕਾਰ ਤੇ ਆਵੇਗੀ, ਕਿਉਂਕਿ ਉਹ ਸਾਡੇ ਧਰਤੀ ਤੇ ਬੈਠੇ ਨੇ, ਸਾਡੇ ਇੱਥੋਂ ਦੇ ਉਹ ਰਹਿਣ ਵਾਲੇ ਆਗੂ ਨੇ। ਤਾਂ ਮੈਂ ਇਹੀ ਅਪੀਲ ਕਰਕੇ ਸਾਰਿਆਂ ਨੂੰ ਕਹੂੰਗਾ ਕਿ ਉਹਨਾਂ ਵਾਸਤੇ ਸਾਰੇ ਆਪਣੇ ਆਪਣੇ ਜਗ੍ਹਾ ਤੇ ਬੈਠੇ ਅਰਦਾਸ ਜ਼ਰੂਰ ਕਰੋ ਕਿ ਪ੍ਰਮਾਤਮਾ ਉਹਨਾਂ ਦੀ ਸਿਹਤ ਨੂੰ ਠੀਕ ਰੱਖੇ ਔਰ ਸਾਡੀ ਸਰਕਾਰਾਂ ਨੂੰ ਇੰਨੀ ਕੁ ਬੁੱਧੀ ਬਖਸ਼ੇ ਕਿ ਕੁਝ ਅਕਲ ਟਿਕਾਣੇ ਲੈ ਕੇ ਉਹਨਾਂ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰਨ।
ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣਾ ਮਰਨ ਵਰਤ ਵਾਪਸ ਲੈ ਲੈਣ, ਕਿਉਂਕਿ ਲੀਡਰ ਬੜੇ ਔਖੇ ਪੈਦਾ ਹੁੰਦੇ ਹਨ, ਕਿਉਂਕਿ ਲੀਡਰ ਬਣਨ ਲਈ ਅਨੇਕਾਂ ਸਾਲ ਲੱਗ ਜਾਂਦੇ ਨੇ। ਹਰ ਕੋਈ ਡੱਲੇਵਾਲ ਨਹੀਂ ਬਣ ਸਕਦਾ, ਨਾ ਹੀ ਕੋਈ ਰਾਜੇਵਾਲ ਬਣ ਸਕਦਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਡੱਲੇਵਾਲ ਹੋਰਾਂ ਦੀ ਕਿਸਾਨਾਂ ਨੂੰ ਬਹੁਤ ਲੋੜ ਹੈ।
ਮੋਰਚਾ ਜਿੱਤਿਆ ਜਾਣਾ ਚਾਹੀਦਾ, ਜਿੱਤਣਗੇ ਇਹਨਾਂ ਨੂੰ ਵਧਾਈ ਦੇਵਾਂਗੇ ਸ਼ੁਭ ਸਾਗਨ, ਪਰ ਜੇ ਨਹੀਂ ਜਿੱਤਿਆ ਜਾਂਦਾ ਦੁਬਾਰੇ ਫੈਸਲਾ ਸੀ।
ਹੂੰ
ਕੱਲ ਵੀ ਸਾਡੀ ਮੀਟਿੰਗ 'ਚ ਇੱਕ ਫੈਸਲਾ ਕਰਿਆ ਵੀ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਾਂਗੇ, ਲੀਡਰ ਮਿਲਦਾ ਨਹੀਂ, ਕਿਸਾਨਾਂ ਨੂੰ ਇਹਦੀ ਲੋੜ ਹੈ ਵੀ ਇਹ ਮਰਨ ਵਰਤ ਸਮਾਪਤ ਕਰੇ।
ਹੂੰ ਹੂੰ
ਅਸੀਂ ਕੱਲ ਖਬਰ ਤਾਂ ਨਹੀਂ ਅੱਜ ਲੱਗੀ, ਮਤੇ 'ਚ ਪਾਇਆ ਸੀ ਬਾਕਾਇਦੇ, ਅਸੀਂ ਲਿਖਤੀ ਵੀ ਭੇਜਾਂਗੇ ਵੀ ਮਰਨ ਵਰਤ ਤੁਸੀਂ ਸਮਾਪਤ ਕਰੋ, ਦੁਬਾਰੇ ਇਕੱਠੇ ਹੋਈਏ, ਸੋਚੀਏ।
ਹੂੰ
ਪਹਿਲਾਂ ਬੰਦਾ ਵਰਕਰ ਬਣਦਾ, ਫਿਰ ਹੌਲੀ ਹੌਲੀ ਲੀਡਰ ਬਣਦਾ, ਫਿਰ ਸੂਝਵਾਨ ਲੀਡਰ ਦਾ ਬਹੁਤ ਚਿਰ ਲੱਗ ਜਾਂਦਾ ਸਮਾਂ।
ਹੂੰ ਬਿਲਕੁਲ।
ਹੁਣ ਹਰ ਇੱਕ ਡੱਲੇਵਾਲ ਥੋੜ੍ਹਾ ਬਣ ਜੂਗਾ ਜਾਂ ਆਪਾਂ ਕਹਿ ਦਈਏ, ਮਤਲਬ ਹਰ ਇੱਕ ਬਲਵੀਰ ਰਾਜਾ ਥੋੜ੍ਹਾ ਬਣ ਜੂਗਾ, ਜਾਂ ਸਾਡੇ ਵੱਡੇ ਲੀਡਰ ਹੈ ਉਹ ਥੋੜ੍ਹੇ ਬਣ ਜਾਣਗੇ ਛੇਤੀ ਪਹਿਲੀ ਵਾਰ।
ਹੂੰ ਹੂੰ ਜੀ।
ਮੈਂ ਜੇ ਇਹਨਾਂ ਦੀ ਜਾਨ ਚਲੀ ਜਾਂਦੀ ਆ, ਬਹੁਤ ਕਿਸਾਨੀ ਨੂੰ ਵੱਡਾ ਨੁਕਸਾਨ ਹੋਊਗਾ।
ਹੂੰ
ਮੇਰੀ ਇਹੀ ਤੁਹਾਡੇ ਲਈ ਬੇਨਤੀ ਆ, ਇਹਨੂੰ ਘੱਟੋ ਘੱਟ ਮਰਨ ਵਰਤ ਨੂੰ ਵਾਪਸ ਲਵੇ, ਮੈਂ ਬੇਨਤੀ ਕਰਦਾ ਮੋਰਚੇ ਵੱਲੋਂ।
ਹੂੰ ਅੱਜ ਜਿਹੜਾ ਕਿਸਾਨੀ ਜਿਹੜੇ ਮੋਰਚੇ ਚੱਲ ਰਹੇ, ਇਹਨਾਂ ਦੇ ਵੱਲੋਂ ਅੱਜ ਅਰਦਾਸ ਦਿਵਸ ਵੀ ਰੱਖਿਆ ਗਿਆ। ਅੱਜ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਅਰਦਾਸ ਕੀਤੀ ਜਾ ਰਹੀ ਹੈ। ਕੀ ਤੁਸੀਂ ਅਰਦਾਸ ਕਰੋਗੇ ਉਹਨਾਂ ਦੀ ਸਿਹਤ ਨੂੰ ਵੀ ਉਹਨਾਂ ਦੀ ਸਿਹਤ ਕਾਮਯਾਬ ਰਹੇ?
ਮੈਂ ਤੁਹਾਨੂੰ ਕਹੀ ਦਿੱਤਾ ਜੀ, ਬੜਾ ਮੈਂ ਤਾਂ ਕਹਿੰਦਾ ਵੀ ਮਤਲਬ ਚੰਗੀ ਗੱਲ ਜੇ ਅਰਦਾਸ ਲੋਕ ਕਰਦੇ ਨੇ, ਮੋਰਚੇ ਨਾਲ ਇੱਕ ਸਹਿਮਤੀ ਜਤਾਉਂਦੇ ਨੇ, ਚਾਹੇ ਕੋਈ ਭਾਂਡੇ ਖੜਕਾਵੇ, ਚਾਹੇ ਅਰਦਾਸ ਕਰਾਵੇ, ਚਾਹੇ ਕੁਛ ਵੀ ਕਰੇ, ਇੱਕ ਤਰ੍ਹਾਂ ਮੋਰਚੇ ਨਾਲ ਤਾਂ ਸਹਿਮਤੀ ਲੋਕਾਂ ਦੀ ਹੁੰਦੀ ਹੈ ਨਾ, ਚੰਗੀ ਗੱਲ ਆ ਲੋਕਾਂ ਦੀ।
ਹੂੰ ਜੀ। ਹੂੰ
ਜੇ ਉਹਦੇ ਪਿੰਡ ਦੇ ਲੋਕ, ਪੰਜਾਬ ਦੇ ਲੋਕ, ਜਿੰਨੀ ਵੀ ਸਹਿਮਤੀ। ਅਸੀਂ ਇਹ ਨਹੀਂ ਹੈਗਾ ਮੋਰਚੇ ਤੋਂ ਸਾਡਾ ਦਿਲ ਬਾਹਰ ਹੈ ਜਾਂ ਸਾਡੀ ਸੋਚ ਬਾਹਰ ਹੈ, ਪਰ ਇੱਕ ਹੈ ਵੀ ਪਹਿਲਾਂ ਇਕੱਠੇ ਹੋਣ ਦੀ ਲੋੜ ਹੈ, ਫੇਰ ਮੋਰਚੇ ਲੜਨਾ ਚਾਹੀਦਾ।
ਹੂੰ ਹੂੰ
ਜਿਹੜੀ ਗੱਲ ਬਹੁ ਗਿਣਤੀ ਕਹੂ ਫੇਰ ਆਪਾਂ ਲੜਨਾ ਚਾਹੀਦਾ।
ਹੂੰ ਬਿਲਕੁਲ। ਤੇ ਹੁਣ ਉਮੀਦ ਜਤਾਈ ਜਾ ਸਕਦੀ ਹੈ ਵੀ ਹੁਣ ਜਿਹੜੀ ਕਿਸਾਨ ਜਥੇਬੰਦੀ ਇੱਕ ਮੰਚ ਦੇ ਉੱਤੇ, ਇਹ ਤੁਹਾਡੇ ਕੋਲ ਕੋਈ ਸੱਦਾ ਆਇਆ ਜੀ ਇਸ ਨਾਲ ਕੋਈ ਆਪਾਂ ਇੱਕ ਮੰਚ ਦੇ ਉੱਤੇ ਇਕੱਠੇ ਹੋਈਏ, ਕੋਈ ਕਿਸੇ ਦਾ ਲੀਡਰ ਦਾ ਹੋਰ ਦਾ ਫੋਨ ਆਇਆ ਹੋਵੇ ਕਿਸੇ ਦਾ ਜੀ?
ਅਸੀਂ ਦੋ ਤਿੰਨ ਵਾਰਾਂ ਮਤਲਬ ਸੁਗਾ ਅਸੀਂ ਕੋਸ਼ਟ ਕਰੀ ਦੀ ਮੋਰਚਾ ਲਾਉਣ ਤੋਂ ਪਹਿਲਾਂ ਅਸੀਂ ਕਮੇਟੀਆਂ ਬਣਾਈਆਂ ਤੀਆਂ, ਡੱਲੇਵਾਲ ਸਾਹਿਬ ਨੇ ਸਾਡੀ ਗੱਲ ਨਹੀਂ ਸੁਣੀ।
ਜੀ। ਹੂੰ
ਫੇਰ ਜਦੋਂ ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਸਾਡੇ ਕੁਝ ਲੀਡਰ ਦੇ ਭੋਗ ਤੇ ਗਏ, ਉਹਨਾਂ ਨੂੰ ਉੱਥੇ ਬੋਲਣ ਦਾ ਟਾਈਮ ਨਹੀਂ ਦਿੱਤਾ।
ਹੂੰ ਹੂੰ
ਇੱਥੋਂ ਤੱਕ ਇਹਦੇ ਘਰ ਵਾਲੀ ਦੀ ਮੌਤ ਹੋ ਗਈ, ਮਾੜਾ ਕੰਮ ਹੋਇਆ, ਕੋਈ ਹਜੇ ਵੱਡੀ ਉਮਰ ਨਹੀਂ ਸੀ, ਉੱਥੇ ਲੀਡਰ ਗਏ, ਉੱਥੇ ਬੋਲਣ ਦਾ ਟਾਈਮ ਨਹੀਂ ਦਿੱਤਾ।
ਜੀ। ਹੂੰ
ਅਸੀਂ ਅੱਜ ਵੀ ਵਗ ਜਾਈਏ, ਮਨ ਕਰੇ ਉਹ ਕਹੇ ਮੈਂ ਬੋਲਣ ਦਾ ਟਾਈਮ ਨਹੀਂ ਦਿੰਦਾ।
ਹੂੰ
ਜਿਵੇਂ ਪਹਿਲਾਂ ਅਸੀਂ ਰਾਜਨੀਤਿਕ ਲੋਕਾਂ ਨੂੰ ਦਿੰਦੇ ਨਹੀਂ ਹੁੰਦੇ ਸੀਗੇ, ਹਜੇ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕਰੀ, ਸਮਝੇ ਗੱਲ?
ਹੂੰ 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 ਜੀ।
ਹਾਂ, ਜੇ ਉਹ ਆ ਕੇ ਡੱਲੇਵਾਲ ਮੋਰਚਾ ਵਾਪਸ ਲੈ ਕੇ ਮੀਟਿੰਗ ਸੱਦੂਗਾ, ਅਸੀਂ ਮੀਟਿੰਗ 'ਚ ਵਗ ਜਾਂਗੇ, ਮੈਂ ਮੋਰਚੇ ਦੀ ਗਰੰਟੀ ਲੈਂਦਾ।
ਹੂੰ ਬਿਲਕੁਲ, ਕਿਉਂਕਿ ਲੋਕਾਂ ਦੇ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਵੀ ਹੁਣ ਵੀ ਕਹਿੰਦੇ ਵੀ ਬਾਅਦ ਦੇ ਵਿੱਚ ਭੋਗਾਂ ਦੇ ਉੱਤੇ ਇਕੱਠਾ ਹੋਣ ਨਾਲੋਂ ਪੰਜਾਬ ਦੇ ਲੋਕ ਉਹ ਇੱਕ ਮੰਚ ਦੇ ਉੱਤੇ ਇੱਥੇ ਇਕੱਠੇ ਹੋ ਜਾਈਏ। ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ, ਕਿਸਾਨ ਜਥੇਬੰਦੀ ਨੂੰ ਅਪੀਲ ਕੀਤੀ ਜਾ ਰਹੀ ਹੈ, ਪੰਜਾਬ ਦੇ ਕਿਸਾਨਾਂ ਦੇ ਵੱਲੋਂ, ਲੋਕਾਂ ਦੇ ਵੱਲੋਂ।
ਨਹੀਂ ਨਹੀਂ, ਤੁਸੀਂ ਮੇਰੀ ਇੱਕ ਥੋੜੀ ਗੱਲ ਸੁਣੋ। ਮਤਲਬ ਅੱਠ ਸੱਤ ਦੋ ਬੰਦਿਆਂ ਦਾ ਨਹੀਂ ਆਉਂਦਾ, ਪੰਧੇਰ ਡੱਲੇਵਾਲ, ਪੰਧੇਰ ਡੱਲੇਵਾਲ।
ਜੀ।
ਉਦੋਂ ਮੋਰਚੇ ਦਾ ਨਾਂ ਆਉਂਦਾ ਸੀ, ਕਿਸੇ ਵੱਡੇ ਲੀਡਰ ਦਾ ਨਾਂ ਨਹੀਂ ਆਉਂਦਾ ਸੀ, ਸਿਰਫ ਆਉਂਦਾ ਉਸ ਵੀ ਆਜ ਦੀ ਪ੍ਰਧਾਨਗੀ ਥੱਲੇ ਅੱਜ ਮੀਟਿੰਗ ਹੋਈ ਹੈ।
ਹੂੰ ਹੂੰ
ਦੂਜਾ ਨਾ ਉੱਥੇ ਰਾਏ ਨੂੰ ਪੁੱਛਦਾ ਕੋਈ, ਨਾ ਸਰਜੀਤ ਨੂੰ ਪੁੱਛਦਾ, ਨਾ ਕੋਈ ਬਹਿਰੂ ਨੂੰ ਪੁੱਛਦਾ, ਨਾ ਕੋਈ ਮਤਲਬ ਦੂਜਿਆਂ ਨੂੰ ਪੁੱਛਦਾ।
ਜੀ।
ਐ ਦੋਨਾਂ ਨਹੀਂ ਜਿੱਤੇ ਜਦੋਂ ਸਹਿਮਤੀ ਦੀ ਕੋਈ ਖਬਰ ਆਊਗੀ, ਖਬਰ ਲੱਗੂਗੀ, ਚਾਹੇ ਤੁਹਾਡੇ ਰਾਹੀਂ ਮੀਡੀਆ ਰਾਹੀਂ ਜਾਵੇ, ਮੋਰਚਾ ਕੀ ਕਰ ਰਿਹਾ।
ਹੂੰ
ਇਹ ਤਾਂ ਦੋ ਬੰਦੇ ਕਰ ਰਹੇ ਨੇ, ਕੀ ਕਰ ਰਹੇ ਨੇ?
ਹੂੰ ਹੂੰ ਜੀ।
ਇਹ ਮੋਰਚਾ ਥੋੜਾ ਹੀ ਹੈ।
ਹੂੰ ਪਰ ਤੁਸੀਂ ਚਾਹੁੰਦੇ ਹੋ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਤੋੜ ਕੇ ਇੱਕ ਮੰਚ ਦੇ ਉੱਤੇ ਦੁਬਾਰਾ ਇਕੱਠੇ ਹੋਣ, ਮੀਟਿੰਗ ਕਰਕੇ ਨਵੇਂ ਸਿਰੇ ਤੋਂ ਇਸ ਮੋਰਚੇ ਨੂੰ ਵਿੱਢਿਆ ਜਾਵੇ?
ਹਾਂ, ਮੈਂ ਗਰੰਟੀ ਦਿੰਦਾ ਸਾਰੇ ਮੋਰਚੇ ਦੀ, ਵਾਪਸ ਆਉਣ, ਵਾਪਸ ਆ ਕੇ ਮੀਟਿੰਗ ਸੱਦੇ ਡੱਲੇਵਾਲ, ਅਸੀਂ ਆਵਾਂਗੇ। ਮੋਰਚੇ ਦੀ ਗਰੰਟੀ ਦੇਣਾ, ਮੋਰਚੇ ਲੈ ਕੇ ਆਉਂਗਾ ਮੈਂ।
ਜੀ ਜੀ। ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਗੱਠਜੋੜ ਦੀਆਂ ਚਰਚਾਵਾਂ ਮੁੜ ਤੇਜ਼ ਹੋ ਗਈਆਂ ਨੇ, ਜਿਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਹੈ। ਉਹਨਾਂ ਨੇ ਇਸ ਦਾ ਜਵਾਬ ਦਿੰਦਿਆਂ ਕਿਹਾ ਕਿ ਆਪਣੇ ਦਮ ਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਇਕੱਲਿਆਂ ਹੀ ਚੋਣ ਲੜੇਗੀ। ਅਗਲੇ ਸਾਲ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਸਾਰੀਆਂ ਪਾਰਟੀਆਂ ਆਪੋ ਆਪਣੇ ਦਾਅ ਪੇਚ ਤੇ ਖੇਡ ਰਹੀਆਂ ਨੇ। ਹੁਣ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਜਿੱਥੇ ਗੱਠਜੋੜ ਦੀਆਂ ਚਰਚਾਵਾਂ ਬੜੀ ਤੇਜ਼ ਚੱਲ ਰਹੀਆਂ ਸਨ, ਉਸ ਨੂੰ ਹੁਣ ਵਿਸ਼ਰਾਮ ਲੱਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਨੇ ਇਸ ਸਟੈਂਡ ਨੂੰ ਸਪਸ਼ਟ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਜਿਹੜੀਆਂ ਹੋਣ ਵਾਲੀ ਵਿਧਾਨ ਸਭਾ ਚੋਣਾਂ ਨੇ, ਉਹ ਇਕੱਲਿਆਂ ਆਪਣੇ ਦਮ ਤੇ ਲੜੇਗੀ। ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਐਕਸ ਹੈਂਡਲ ਤੇ ਇਹ ਪੋਸਟ ਸ਼ੇਅਰ ਕਰਦਿਆਂ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਿੱਲੀ 'ਚ ਆਪਣੇ ਬਲ ਤੇ ਚੋਣਾਂ ਲੜੇਗੀ, ਕਾਂਗਰਸ ਨਾਲ ਕਿਸੇ ਵੀ ਤਰ੍ਹਾਂ ਦੇ ਗੱਠਜੋੜ ਦੀ ਕੋਈ ਸੰਭਾਵਨਾ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੌਰਾਨ ਕਈ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਜਿਹੜੀਆਂ ਚੋਣਾਂ ਲੜੀਆਂ ਗਈਆਂ ਸਨ, ਗੱਠਜੋੜ ਦੇ ਉੱਤੇ ਜੋ ਇੰਡੀਆ ਗੱਠਜੋੜ ਬਣਾਇਆ ਗਿਆ ਸੀ ਉਸ ਨੂੰ ਲੈ ਕੇ ਕਈ ਸੂਬਿਆਂ ਦੇ ਵਿੱਚ ਚੋਣਾਂ ਲੜੀਆਂ ਗਈਆਂ ਸਨ, ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਸਮਝੌਤਾ ਨਹੀਂ ਹੋ ਸਕਿਆ ਸੀ ਦੋਵਾਂ ਕਿਉਂਕਿ ਦੋਨਾਂ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਦਾਅਵੇ ਪੇਸ਼ ਕੀਤੇ ਜਾ ਰਹੇ ਸਨ। bhagwant mann ਮੁੱਖ ਮੰਤਰੀ ਪੰਜਾਬ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਅਸੀਂ ਤੇਰਾਂ ਜ਼ੀਰੋ ਨਾਲ ਪੰਜਾਬ ਦੇ ਵਿੱਚ ਤੇ ਸਰਕਾਰ ਬਣਾ ਰਹੇ ਹਾਂ, ਉੱਥੇ ਹੀ ਕਾਂਗਰਸ ਦੇ ਵੱਲੋਂ ਵੀ ਤੇਰਾਂ ਜ਼ੀਰੋ ਦਾ ਦਾਅਵਾ ਕੀਤਾ ਜਾ ਰਿਹਾ ਸੀ। ਪਰ ਹੁਣ ਜੋ ਕੁਝ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਸਾਹਮਣੇ ਆਇਆ ਕਿ ਹੁਣ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਥੇ ਚੋਣਾਂ ਇਕੱਠਿਆਂ ਨਹੀਂ ਲੜੇਗੀ, ਇਕੱਲੇ ਇਕੱਲੇ ਚੋਣਾਂ ਲੜੇਗੀ। ਹੁਣ ਵੇਖਣਾ ਹੋਵੇ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਮੁੜ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ ਜਾਂ ਫਿਰ ਨਹੀਂ। ਅੱਜ ਦੇ Punjab Bulletin ਵਿੱਚ ਇੰਨਾ ਹੀ ਤੇ ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ। ਤਦ ਤੱਕ ਦਿਓ।